ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸੁਖਜੀਤ ਮਾਨ ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਸਕਰੀਨ ਤੇ ਇੱਕ HF ਕਿਸਮ ਦੀ ਵੱਛੀ ਦਿਖਾ ਰਹੇ ਹਾਂ। ਬਹੁਤ ਸਾਰੇ ਭਰਾਵਾਂ ਦੇ ਮੈਸੇਜ ਆਉਂਦੇ ਹੁੰਦੇ ਸੀ, ਕੋਈ ਚੰਗੇ ਰਿਕਾਰਡ ਵਾਲੀ ਵੱਛੀ ਹੋਵੇ ਤਾਂ ਸਾਨੂੰ ਵੇਚਣ ਲਈ ਜ਼ਰੂਰ ਦੱਸਿਓ। ਅੱਜ ਵਾਲੀ ਵੀਡੀਓ ਆਪਣੇ ਪਿੰਡ ਮਾਨ ਮਰਾੜ ਤੋਂ ਹੀ ਆ ਤੇ ਇਹ ਵੱਛੀ ਬਾਈ ਜਗਸੀਰ ਸਿੰਘ ਦੇ ਘਰ ਆ। ਇਸ ਬਾਈ ਦੇ ਘਰੋਂ ਆਪਾਂ ਪਹਿਲਾਂ ਵੀ ABS company ਵਾਲੇ ਕਾਫੀ ਬੁੱਲਾਂ ਦੇ ਬੱਚਿਆਂ ਦੀ ਵੀਡੀਓ ਪਾਈ ਸੀ, ਕੁਝ ਬਰੂਟ ਵਾਲਿਆਂ ਦੀ, ਕੁਝ ਪਾਈਪਰ ਵਾਲਿਆਂ ਦੀ, ਹੋਰ ਵੀ ਬਹੁਤ ਸਾਰੇ ਬੱਚਿਆਂ ਦੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਤੇ ਅੱਜ ਆਪਾਂ ਤੁਹਾਨੂੰ ਦੱਸ ਰਹੇ ਹਾਂ, ਇਹ ਵੱਛੀ ਵਿਕਾਊ ਆ। ਵੱਛੀ ਦੀ ਉਮਰ ਹੈਗੀ ਆ 1.5 ਮਹੀਨਾ। ਘਰ ਵਾਲਿਆਂ ਦਾ ਕੰਟੈਕਟ ਹੈਗਾ 9464218604, ਨੰਬਰ ਆਪਾਂ ਸਕਰੀਨ ਤੇ ਪਾਤਾ। 12,000 ਰੁਪਇਆ ਬਾਈ ਨੇ ਰੇਟ ਰੱਖਿਆ, 12,000 ਬਾਈ ਨੇ ਵੱਛੀ ਦਾ ਰੇਟ ਰੱਖਿਆ। 1.5 ਮਹੀਨਾ ਉਮਰ ਆ ਤੇ ਵੱਛੀ ਦੀ ਮਾਂ ਬਾਈ ਦੇ ਘਰ ਦੀ ਆ। ਇਸ ਟਾਈਮ ਬਾਈ ਦੇ ਘਰ ਹੀ ਖੜੀ ਹੈ ਵੱਛੀ ਦੀ ਮਾਂ ਤੇ ਬਾਈ ਹੋਰਾਂ ਨੇ ਵੱਛੀ ਕਰਨੀ ਹੈ ਸੇਲ। ਬਹੁਤ ਹੀ ਸੋਹਣੀ ਵੱਛੀ ਆ, ਪਿਓਰਟੀ ਵਾਲੇ ਪਾਸੇ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਵੀਡੀਓ ਤੁਹਾਡੇ ਨਾਲ ਜਿੱਦਾਂ ਦੀ ਬਣੀ ਆ, ਉਦਾਂ ਹੀ ਪੂਰੀ ਤੁਹਾਡੇ ਨਾਲ ਵੀਡੀਓ ਕਰਤੀ ਹੈ ਸ਼ੇਅਰ। ਬਾਈ ਹੋਰਾਂ ਦਾ ਕੋਈ ਸੇਲ ਪਰਚੇਜ ਦਾ ਕੰਮ ਨਹੀਂ, ਘਰੇ ਹੀ ਜਾਨਵਰ ਰੱਖੇ ਆ ਤੇ ਵੱਛੀਆਂ ਬਾਈ ਹੋਰੀਂ ਘੱਟ ਪਾਲਦੇ ਆ, ਇਸੇ ਕਰਕੇ ਬਾਈ ਨੇ ਵੱਛੀ ਕਰਨੀ ਆ ਸੇਲ। ਜੇ ਕੋਈ ਬੰਦਾ ਇੰਟਰਸਟਿਡ ਹੋਇਆ ਤਾਂ ਦਿੱਤੇ ਹੋਏ ਨੰਬਰ ਤੇ ਕਰ ਸਕਦੇ ਆ ਕਾਲ। ਤੇ ਆਪਣੀ ਜੇ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ, ਆਪਣੇ ਫੇਸਬੁੱਕ ਤੇ ਇੰਸਟਾਗ੍ਰਾਮ ਪੇਜ ਨੂੰ ਕਰ ਲਓ ਫੋਲੋ ਜੀ, ਤਾਂ ਜੋ ਆਪਾਂ ਇਦਾਂ ਤੁਹਾਨੂੰ ਨਵੀਆਂ-ਨਵੀਆਂ ਹੋਰ ਵੀਡੀਓ ਦਿਖਾਉਂਦੇ ਰਹੀਏ ਤੇ ਸੀਮਨਾਂ ਬਾਰੇ ਵੀ ਆਪਾਂ ਤੁਹਾਨੂੰ ਪੋਸਟਾਂ ਪਾਉਂਦੇ ਰਹਿੰਦੇ ਆ। ਧੰਨਵਾਦ।